ਯੂਥ ਫੁੱਟਬਾਲ ਕਬੱਡੀ ਕਲੱਬ ਵੱਲੋਂ ਪਿੰਡ ਕਾਹਨਾਂ ਢੇਸੀਆਂ ਜਲੰਧਰ NRI ਵੀਰ ਸਮੂਹ ਸੰਗਤ ਦੇ ਸਹਿਯੋਗ ਨਾਲ ਟੂਰਨਾਮੈਂਟ ਕੱਪ ਕਰਵਾਇਆ। ਖਬਰਾਂ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਹਨਾਂ ਢੇਸੀਆਂ ਵਿਖੇ ਇੰਨਾ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਮੈਂ ਕਹਿੰਦਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ, ਪ੍ਰੇਮੀਆਂ ਨੂੰ, ਕਬੱਡੀ ਦੇ, ਫੁੱਟਬਾਲ ਦੇ ਪ੍ਰੇਮੀਆਂ ਨੂੰ। ਸੋ ਇਹ ਬੜੀ ਦੇਰ ਬਾਅਦ ਹੀ ਸਾਡੇ ਪਿੰਡ ਜਿਹੜਾ ਹੈ, ਅਸੀਂ ਸਾਡੇ ਜੋ ਆਰਗੇਨਾਈਜ਼ਿੰਗ ਕਮੇਟੀ ਆ ਜਾਂ ਪੰਚਾਇਤ ਹੈ, ਇਹਨਾਂ ਨਾਲ ਰਲ ਮਿਲ ਕੇ NRI ਵੀਰਾਂ ਦੀ ਸਪੋਰਟ ਦੇ ਨਾਲ ਇਹ ਪ੍ਰੋਗਰਾਮ ਦੁਬਾਰਾ ਉਪਰਾਲਾ ਸ਼ੁਰੂ ਕੀਤਾ ਆ ਤੇ ਜਿਹੜਾ ਕਿ ਬਹੁਤ ਹੀ ਵਧੀਆ ਪ੍ਰਬੰਧ ਲੱਗ ਰਿਹਾ ਦੇਖਣ ਨੂੰ ਤੇ ਮੈਚ ਵੀ ਬੜੇ ਟੌਪ ਤੇ ਚੱਲ ਰਹੇ ਆ। ਸੋ ਆਸ ਰੱਖਦੇ ਆ ਕਿ ਵਧੀਆ ਨੇਪਰੇ ਚੜ੍ਹੂਗਾ ਤੇ ਜੋ ਸਾਡੇ ਪ੍ਰਬੰਧਕ ਹਨ, ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਦੇ ਨਾਲ ਰਲ ਮਿਲ ਕੇ ਕੋਸ਼ਿਸ਼ ਕਰ ਰਿਹਾ ਵੀ ਇਹ ਰੈਗੂਲਰ ਇਵੈਂਟ ਜਿਹੜੀ ਆ ਸਾਲਾਨਾ ਬਣਾਈ ਜਾਵੇ, ਤਾਂ ਕਿ ਜਿਹੜਾ ਪਿੰਡ ਦਾ ਜਿਹੜਾ ਯੂਥ ਆ, ਉਹਨੂੰ ਵੀ ਇਸ ਚੀਜ਼ ਦੀ ਹੌਸਲਾ ਅਫਜ਼ਾਈ ਤੇ ਇਨਕਰੇਜਮੈਂਟ ਮਿਲੇ ਤੇ ਨਵੇਂ ਖਿਡਾਰੀ ਉੱਠਣ। ਸੋ ਸਾਡਾ ਪਿੰਡ ਕਾਫੀ ਖੇਡਾਂ ਦੇ ਵਿੱਚ ਪੁਰਾਣਾ ਮਸ਼ਹੂਰ ਰਿਹਾ ਆ। ਸੋ ਆਸ ਰੱਖਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਇਹਨੂੰ ਕੈਰੀ ਔਨ ਕੀਤਾ ਜਾਊਗਾ ਤੇ ਸਾਡੇ NRI ਵੀਰ ਜਿਹੜੇ ਹੋਰ ਵੀ ਵੱਧ ਤੋਂ ਵੱਧ ਇਹਦੇ ਵਿੱਚ ਰਲ ਕੇ ਹਿੱਸਾ ਪਾਉਣਗੇ। ਤੇ ਸਾਡੇ ਪਿੰਡ ਦੇ ਸਾਰਿਆਂ ਨੂੰ ਧੰਨਵਾਦ ਜੀ ਜੇ ਉਪਰਾਲੇ ਵਾਸਤੇ। ਤੇ ਨਸ਼ਿਆਂ ਤੋਂ ਦੂਰ ਹੋਣ ਦਾ ਇੱਕੋ ਇੱਕ ਮਕਸਦ ਹੈ, ਨਿਆਣਿਆਂ ਨੂੰ ਦੋ ਤਿੰਨ ਚੀਜ਼ਾਂ ਜਿਹੜੀਆਂ ਜ਼ਰੂਰੀ ਆ। ਪਹਿਲੀ ਗੱਲ ਤਾਂ ਇਹ ਹੁੰਦੀ ਆ ਵੀ ਪੜ੍ਹਾਈ ਜਿਹੜੀ ਬਹੁਤ ਜ਼ਰੂਰੀ ਆ, ਹਰ ਬੱਚੇ ਦਾ ਪੜ੍ਹਾਈ ਵੱਲ ਧਿਆਨ ਹੋਣਾ ਚਾਹੀਦਾ ਤੇ ਨਾਲ ਦੀ ਨਾਲ ਜਿਹੜੀ ਸਪੋਰਟਸ ਆ, ਸਿਹਤ ਦਾ ਇਹ ਜ਼ਰੂਰੀ ਆ। ਸਪੋਰਟ ਦੇ ਵਿੱਚ ਪਾਉਣਾ ਤੇ ਇੱਕ ਪੜ੍ਹਾਈ ਕਰਨੀ ਹੈ, ਇੱਕ ਵਧੀਆ ਬੈਲੈਂਸ ਆ। ਇਹ ਬੈਲੈਂਸ ਰੱਖ ਕੇ ਅਸੀਂ ਚੱਲਾਂਗੇ।
ਜਦੋਂ ਨਿਆਣਿਆਂ ਦੇ ਕੋਲ ਵਿਹਲਾ ਟਾਈਮ ਹੈਗਾ ਤੇ ਉਹਨੂੰ ਸਪੋਰਟ ਦੇ ਵਿੱਚ ਜੋੜਿਆ ਜਾਵੇ ਤਾਂ ਕਿ ਉਹ ਕਿਸੇ ਮਾੜੀਆਂ ਆਦਤਾਂ ਤੋਂ ਬਚਣਗੇ। ਜੇ ਅਸੀਂ ਬੱਚਿਆਂ ਨੂੰ ਕੋਈ ਟਾਈਮ ਨਹੀਂ ਦਿੰਦੇ, ਜਿਹੜਾ ਉਹਨਾਂ ਦਾ ਵਿਹਲਾ ਟਾਈਮ ਆ, ਉਹਨਾਂ ਨੂੰ ਬਿਤਾਉਣ ਵਾਸਤੇ ਕੋਈ ਅਪਰਚੂਨਿਟੀ ਨਹੀਂ ਹੈ, ਕਿਸੇ ਪਿੰਡ ਦੇ ਵਿੱਚ ਚੰਗੇ ਬੰਦੇ ਦੀ ਸੰਗਤ ਨਹੀਂ ਹੈ, ਤੇ ਓਬਵੀਅਸਲੀ ਕੋਈ ਨਾ ਕੋਈ ਉਹਨਾਂ ਨੂੰ ਗਲਤ ਮੈਸੇਜ ਮਿਲੂਗਾ ਤੇ ਉਹ ਗਲਤ ਪਾਸੇ ਜਾ ਸਕਦੇ ਆ। ਪਰ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਵੀ ਨਿਆਣਿਆਂ ਨੂੰ ਵੱਧ ਤੋਂ ਵੱਧ ਬਿਜ਼ੀ ਰੱਖਿਆ ਜਾਵੇ ਪੜ੍ਹਾਈ ਦੇ ਵਿੱਚ ਤੇ ਕਮਿਊਨਿਟੀ ਕਲਚਰਲ ਪ੍ਰੋਗਰਾਮ ਜਿੰਨੇ ਵੀ ਹੈਗੇ ਉਹਨਾਂ ਦੇ ਵਿੱਚ ਇਹਨਾਂ ਨੂੰ ਮਿਕਸ ਕਰੋ ਤੇ ਸਪੋਰਟ ਦੇ ਵਿੱਚ ਖਾਸ ਤੌਰ ਤੇ ਧਿਆਨ ਦਿਓ। ਇੰਟਰਨੈਸ਼ਨਲ ਲੈਵਲ ਤੇ ਇਹਨਾਂ ਨੂੰ ਤਿਆਰ ਕਰਨ ਲਈ ਏਮ ਲੈ ਕੇ ਚੱਲੋ ਤੇ ਮੇਰਾ ਖਿਆਲ ਵੀ ਨਸ਼ਿਆਂ ਦਾ ਇਹ ਬੈਸਟ ਤਰੀਕਾ।
ਇਸ ਸਮੇਂ ਦੀ ਕਬੱਡੀ ਤੇ ਅੱਜ ਦੀ ਕਬੱਡੀ 'ਚ ਕੀ ਅੰਤਰ ਦੇਖ ਰਹੇ ਹੋ?
ਪਹਿਲੇ ਹਿਸਾਬ ਦੀ ਕਬੱਡੀ ਇਦਾਂ ਨਹੀਂ ਪਈ, ਬਹੁਤ ਜ਼ਿਆਦਾ ਫਰਕ ਹੈ। ਵੈਸੇ ਅੱਜ ਕੱਲ੍ਹ ਕਬੱਡੀ ਬਹੁਤ ਜ਼ਿਆਦਾ ਹੋਣ ਲੱਗ ਗਈ ਆ। ਮੈਂ ਵੈਸੇ ਮੇਰਾ ਮੈਲਬੌਰਨ ਸ਼ਹਿਰ ਆਸਟ੍ਰੇਲੀਆ ਦੇ ਵਿੱਚ ਹੈ, ਜਿੰਨੇ ਅੱਜ ਕੱਲ੍ਹ ਸਟਾਰ ਖਿਡਾਰੀ ਆ, ਪਹਿਲੋਂ ਮੈਂ ਸ਼ੁਰੂ ਕੀਤੇ ਆਸਟ੍ਰੇਲੀਆ ਦੇ ਵਿੱਚ। ਸੋ 93, 94 ਤੋਂ ਲੈ ਕੇ ਅਸੀਂ ਕਬੱਡੀ ਇੰਟਰਨੈਸ਼ਨਲ ਟੀਮਾਂ ਸ਼ੁਰੂ ਕੀਤੀਆਂ ਆ। ਅੱਜ ਕੱਲ੍ਹ ਕਬੱਡੀ ਤਾਂ ਬਹੁਤ ਜ਼ਿਆਦਾ ਹੋ ਰਹੀ ਆ, ਪਰ ਕਬੱਡੀ ਦੇ ਵਿੱਚ ਜਿਹੜੀ ਮੈਂ ਮਹਿਸੂਸ ਕਰ ਰਿਹਾ ਆ, ਇੱਕ ਚੰਗੀ ਮੈਨੇਜਰ, ਚੰਗੀ ਕੋਚਿੰਗ ਦੀ, ਚੰਗੇ ਐਡਮਿਨਿਸਟ੍ਰੇਟਰ ਦੀ ਥੋੜ੍ਹੀ ਘਾਟ ਹੈਗੀ ਆ, ਜਾਂ ਕੁਛ ਸੀਨੀਅਰ ਬੰਦੇ ਜਿਹੜੇ ਪੁਰਾਣੇ ਪਿੱਛੇ ਹਟ ਕੇ ਬੈਠੇ ਆ, ਕਿਸੇ ਵੀ ਰੀਜ਼ਨ ਕਰਕੇ ਆ, ਉਹ ਮੇਰਾ ਖਿਆਲ ਵਿੱਚ ਆ ਕੇ ਸਪੋਰਟ ਕਰਨ, ਉਹਨਾਂ ਨੂੰ ਨਾਲ ਲਿਆ ਹੋਣਾ ਚਾਹੀਦਾ ਆ ਤੇ ਕਬੱਡੀ ਨੂੰ ਵਧੀਆ ਦੇਖ ਹੋ ਸਕਦੀ ਆ। ਪਰ ਇਸ ਵੇਲੇ ਕਬੱਡੀ ਹੋ ਤਾਂ ਬਹੁਤ ਰਹੀ ਆ, ਪਰ ਡਿਸਿਪਲਿਨ ਦੀ ਥੋੜ੍ਹੀ ਘਾਟ ਆ, ਸੋ ਉਹਦੇ ਵੱਲ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਆ। ਪਰ ਉਹ ਤਾਂ ਹੀ ਦਿੱਤਾ ਜਾ ਸਕਦਾ ਜੇ ਸਾਡੀ ਆਰਗੇਨਾਈਜ਼ਿੰਗ ਕਮੇਟੀ ਜਿਹੜੀ ਆ, ਐਡਮਿਨਿਸਟ੍ਰੇਸ਼ਨ ਵਧੀਆ ਹੋਊਗੀ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਗੇ, ਇੱਕ ਕਿਸੇ ਚੰਗੇ ਕੋਚਿੰਗ ਸਿਸਟਮ ਦੇ ਥੱਲੇ ਨਿਆਣੇ ਗਰੋ ਹੋਣਗੇ ਤਾਂ ਉਹਦਾ ਜਿਹੜਾ ਰਿਜ਼ਲਟ ਹੈ ਬਿਹਤਰ ਹੋਊਗਾ।
ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਸਾਲਾਂ ਤੋਂ ਬਾਅਦ ਸਾਡੇ ਜਿਹੜੇ NRI ਭਰਾ ਤੇ ਜਿਹੜੇ ਸਾਡੇ ਬੱਚੇ ਆ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਸਾਨੂੰ ਹੌਸਲਾ ਦਿੱਤਾ। ਤੇ ਇੱਕ ਵਾਰੀ ਫੇਰ ਆਪਾਂ ਆਪਣੇ ਪਿੰਡ ਦਾ ਜਿਹੜਾ ਕਬੱਡੀ ਟੂਰਨਾਮੈਂਟ ਆ, ਉਹ ਬੜੇ ਉੱਚੇ ਪੱਧਰ ਤੇ ਕਰਾਈਏ, ਤਾਂ ਕਿ ਆਪਣੇ ਪਿੰਡ ਦਾ ਨਾਮ ਵੀ ਸਾਰੀ ਦੁਨੀਆ ਤੇ ਘੁੰਮੇ ਕਿ ਸਾਡੇ ਬੱਚੇ ਇਸ ਕਬੱਡੀ ਕਲੱਬ ਨਾਲ ਜੁੜੇ ਹੋਏ ਆ। ਤੇ ਅਸੀਂ ਟਰਾਈ ਕਰਦੇ ਆ ਕਿ ਹਾਲੇ ਸਾਡੇ ਨਾ 25 ਕੁ ਪਰਸੈਂਟ ਬੱਚੇ ਜੁੜੇ ਆ। ਅਸੀਂ ਟਰਾਈ ਕਰਾਂਗੇ ਅਗਾਂਹ ਉਹ ਹੋਰ ਜਿੰਨੇ ਵੀ ਬਾਕੀ ਰਹਿ ਗਏ ਆ, ਅਸੀਂ ਉਹਨਾਂ ਨੂੰ ਵੀ ਇਨਵਾਈਟ ਕਰਦੇ ਆ, ਉਹਨਾਂ ਨੂੰ ਵੀ ਪਿਆਰ ਦੇ ਨਾਲ ਕਹਿ ਰਹੇ ਆ ਕਿ ਤੁਸੀਂ ਵੀ ਇਸ ਕਲੱਬ ਦੇ ਨਾਲ ਜੁੜੋ ਤੇ ਆਪਾਂ ਕਾਹਨਾਂ ਢੇਸੀਆਂ ਦੀ ਸਪੋਰਟ ਕਰਕੇ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ ਤੇ ਇਹਨਾਂ ਨੂੰ ਕਬੱਡੀ ਦਾ ਜਿਹੜਾ ਇਸ ਵੇਲੇ ਵਰਲਡ ਵਾਈਡ ਜਿਹੜਾ ਹੈਗਾ ਆ, ਇੱਕ ਬਹੁਤ ਵੱਡਾ ਖੇਡ ਮੇਲਾ ਆ। ਇਸ ਖੇਡ ਮੇਲੇ ਤੇ ਬਹੁਤ ਸਾਰੇ ਸੱਜਣ ਮਿੱਤਰ ਇਕੱਠੇ ਹੁੰਦੇ ਆ, ਰਿਸ਼ਤੇਦਾਰ ਇਕੱਠੇ ਹੁੰਦੇ ਆ ਤੇ ਉਹ ਇੱਕ ਦੂਜੇ ਨੂੰ ਮਿਲਦੇ ਆ ਤੇ ਹੌਸਲਾ ਦਿੰਦੇ ਆ। ਅਸੀਂ ਸਾਰੇ ਵੀਰਾਂ ਨੂੰ ਫਿਰ, NRI ਭਰਾਵਾਂ ਨੂੰ, ਬੱਚਿਆਂ ਨੂੰ ਇਸ ਕਲੱਬ ਦੇ ਨਾਲ ਜੋੜਨ ਦੇ ਉਪਰਾਲਾ ਕਰਾਂਗੇ ਤੇ ਅਸੀਂ ਉਹਨਾਂ ਨੂੰ ਵੀ ਕਹਾਂਗੇ ਤੁਸੀਂ ਆਪਣਾ ਜੋ ਵੀ ਦਾਨ ਪੁੰਨ, ਜੋ ਵੀ ਹਿੱਸਾ ਪਾ ਸਕਦੇ ਆ। ਜੋ ਮੈਂ ਤੇ ਕੁਲਦੀਪ ਵਾਸੀ ਆਸਟ੍ਰੇਲੀਆ ਵਾਲੇ, ਅਸੀਂ ਜਿੱਥੇ ਅੱਜ ਬੈਠੇ ਆ, ਜਿਨ੍ਹਾਂ ਗਰਾਊਂਡਾਂ 'ਚ ਮੈਚ ਹੋ ਰਿਹਾ ਆ, ਅਸੀਂ ਇਹਨਾਂ ਗਰਾਊਂਡਾਂ 'ਚ ਫੁੱਟਬਾਲ ਵਿੱਚ ਆਪਣਾ ਫਿਲੌਰ ਹਲਕਾ ਤੇ ਜਲੰਧਰ ਇੱਕੋ ਹੀ ਸਾਲ 'ਚ ਦੋ ਵਾਰੀ ਫੁੱਟਬਾਲ ਜਿੱਤਿਆ। ਤੇ ਅੱਜ ਸਾਨੂੰ ਇਹ ਖੁਸ਼ੀ ਆ ਕਿ ਉਹਨਾਂ ਗਰਾਊਂਡਾਂ 'ਚ ਬਹਿ ਕੇ ਫੁੱਟਬਾਲ ਵੀ ਦੇਖ ਰਹੇ ਆ ਤੇ ਕਬੱਡੀ ਵੀ ਦੇਖ ਰਹੇ ਆ। ਮੈਂ ਕੁਲਦੀਪ ਸਿੰਘ ਦਾ, ਵਾਸੀ ਸਾਹਿਬ ਦਾ, ਇਹਨਾਂ ਸਾਰੇ NRI ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ, ਮੇਰਾ ਨਾਮ ਬਖਤਾਵਰ ਸਿੰਘ ਢੇਸਾ ਜੀ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦਾ ਵੀ ਸਾਡੇ ਨਾਲ ਰਲੋ। ਆਹ ਪਹਿਲਾ ਸਾਲ ਹੈ ਭਾਈ ਜਿਹੜਾ ਕਬੱਡੀ ਦਾ ਕਰਾਉਣ ਲੱਗੇ ਆ। ਇਹ ਮੇਰੇ ਕੋਲ ਆਏ ਸੀਗੇ ਪਿੰਡ ਵਾਲੇ, ਉਹ ਕਹਿੰਦੇ ਵੀ ਕਰਾਉਣਾ ਆ। ਮੈਂ ਕਿਹਾ ਚਲੋ ਠੀਕ ਆ। ਸਾਰੇ ਭਰਾ ਨੂੰ ਕਹਿੰਦਾ ਵੀ ਮੇਰੇ ਨਾਲ ਜੁੜੋ ਤੇ ਉਹਦੇ ਸਾਲ ਵੀ ਇਹਨੂੰ ਵਧੀਆ ਟੂਰਨਾਮੈਂਟ ਕਰੀਏ। ਐਨਆਰਆਈ ਭਰਾ, ਪਿੰਡ ਵਾਲੇ ਭਰਾ ਸਾਰੇ ਨਾਲ ਰਲੋ। ਠੀਕ ਹੈ।
ਸਾਡੇ ਪਿੰਡ ਵਿੱਚ ਗੇਮਾਂ ਦੀ ਜੜ ਤੋਂ ਪਹਿਲਾਂ ਤੋਂ ਹੈਗੀ ਆ, ਟੂਰਨਾਮੈਂਟ ਆਉਣ ਤੇ ਆਫ ਹੁੰਦੇ ਰਹੇ ਆ, ਪਰ ਇਸ ਵਾਰ ਪਿੰਡ ਨਾਲ ਤੇ ਪੰਚਾਇਤ ਦੇ ਸਹਿਯੋਗ ਨਾਲ ਐਨਆਰਆਈ ਵੀਰਾਂ ਨੇ ਇੰਗਲੈਂਡ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੋਂ ਸਾਰੇ ਵੀਰਾਂ ਨੇ ਰਲ ਕੇ ਉਪਰਾਲਾ ਕੀਤਾ ਕਿ ਲਗਾਤਾਰ ਮਤਲਬ ਜਿਹੜਾ ਆ ਕਲੱਬ ਨੂੰ ਪ੍ਰਫੁੱਲਤ ਕਰਕੇ ਪਿੰਡ ਵਿੱਚ ਗੇਮਾਂ ਦਾ ਪ੍ਰਸਾਰ ਜਿਹੜਾ ਤੇ ਇਲਾਕੇ ਵਿੱਚ ਹੋਰ ਕੀਤਾ ਜਾਵੇ। ਇਸੇ ਕਰਕੇ ਜਿਹੜਾ ਖਰਚ ਆ ਉਹ ਇਸ ਵਾਰੀ ਐਨਆਰਆਈ ਵੀਰਾਂ ਨੇ ਤੇ ਕੁਝ ਪਿੰਡ ਦੇ ਲੋਕਾਂ ਨੇ ਚੱਕਿਆ, ਪਰ ਆਉਣ ਵਾਲੇ ਸਮੇਂ ਵਿੱਚ ਅਸੀਂ ਇਹਨੂੰ ਲਗਾਤਾਰ ਕਰਨਾ।
ਪਿੰਡ ਵਾਲੇ ਸਾਰੇ ਬੱਚਿਆਂ ਨੂੰ ਸਪੋਰਟਸ ਵਿੱਚ ਹਿੱਸਾ ਲਓ, ਜਿੰਨਾ ਵੀ ਹੋ ਸਕੇ। ਨਸ਼ਿਆਂ ਤੋਂ ਬਚੋ, ਗੁਰੂ ਘਰਾਂ ਨਾਲ ਜੁੜੋ, ਸਿੱਖੀ ਨਾਲ ਜੁੜੋ, ਸਪੋਰਟਸ ਨਾਲ ਜੁੜੋ। ਇਹ ਮੈਸੇਜ ਹੈ ਸਾਰੇ ਯੰਗਸਟਰਾਂ ਵਾਸਤੇ, ਹੌਸਲਾ ਨਹੀਂ ਛੱਡਣਾ, ਸਪੋਰਟਸ ਵਿੱਚ ਖੇਡਣਾ, ਹਿੱਸਾ ਲੈਣਾ, ਨਸ਼ਿਆਂ ਤੋਂ ਬਚੋ, ਗੁਰੂ ਘਰਾਂ ਨਾਲ ਜੁੜੋ।
ਹਾਂਜੀ। ਵਾਹਿਗੁਰੂ ਜੀ ਕੀ ਫਤਿਹ। ਇਸ ਟੂਰਨਾਮੈਂਟ ਦੀ ਸ਼ੁਰੂਆਤ ਬਖਤਾਵਰ ਭਾਜੀ ਤੋਂ ਹੋਈ ਹੈ। ਬਖਤਾਵਰ ਭਾਜੀ ਧੰਨ ਧੰਨ ਗੁਰਦੁਆਰਾ ਬਾਬਾ ਕੇਰ ਸਾਹਿਬ ਵਿਖੇ ਗਏ ਸਨ ਅਤੇ ਇਹਨਾਂ ਦੇ ਵਿੱਚ ਕਬੱਡੀ ਬਾਰੇ ਬੜਾ ਉਤਸ਼ਾਹ ਹੈ ਅਤੇ ਆਪਣੇ ਬੱਚਿਆਂ ਦੀ ਯਾਦ ਵਿੱਚ ਇਹ ਹਮੇਸ਼ਾ ਹੀ ਦੂਸਰੇ ਨਗਰ ਵਿੱਚ ਟੂਰਨਾਮੈਂਟ ਕਰਾਉਂਦੇ ਸਨ। ਬਖਤਾਵਰ ਭਾਜੀ ਨੂੰ ਗੁਰਦੁਆਰਾ ਬਾਬਾ ਕੇਰ ਸਾਹਿਬ ਵਿਖੇ ਬੇਨਤੀ ਕੀਤੀ ਕਿ ਭਾਜੀ, ਕਿਉਂ ਨਾ ਆਪਾਂ ਆਪਣੇ ਨਗਰ ਵਿੱਚ ਟੂਰਨਾਮੈਂਟ ਕਰਵਾਈਏ ਕਿ ਤੁਹਾਡਾ ਸਾਰੇ ਸਹਿਯੋਗ ਕਰਨਗੇ। ਔਰ ਉਸ ਸੱਚੇ ਪਾਤਸ਼ਾਹ ਦੀ, ਧੰਨ ਧੰਨ ਬਾਬਾ ਕੇਰ ਸਾਹਿਬ ਦੀ ਕਿਰਪਾ ਸਦਕਾ ਜਦੋਂ ਬਖਤਾਵਰ ਭਾਜੀ, ਜਸਕਰਨ ਸਿੰਘ ਢੇਸੀ, ਸੁਪੁੱਤਰ ਸਰਦਾਰ ਜਸਵੀਰ ਸਿੰਘ ਢੇਸੀ, ਜੀਤਾ ਢੇਸੀ ਯੂਕੇ, ਗੋਪੀ ਢੇਸੀ ਯੂਕੇ ਅਤੇ ਸੁਖਜੀਤ ਢੇਸੀ, ਇਹਨਾਂ ਨੇ ਆਪਣੇ ਉੱਦਮ ਸਦਕਾ ਜੋ ਸਾਡੇ ਐਨਆਰਆਈ ਪਰਿਵਾਰ ਬਾਹਰ ਰਹਿੰਦੇ ਹਨ, ਉਹਨਾਂ ਨਾਲ ਰਾਬਤਾ ਕਾਇਮ ਕੀਤਾ ਅਤੇ ਆਪਸ ਵਿੱਚ ਹੀ ਸਲਾਹ ਕਰਨ ਤੋਂ ਬਾਅਦ ਟੂਰਨਾਮੈਂਟਾਂ ਦੀਆਂ ਤਰੀਕਾਂ ਅਨਾਊਂਸਮੈਂਟ ਕਰ ਦਿੱਤੀਆਂ, ਜਿਹੜਾ ਕਿ ਸਾਡੇ ਜਿੰਨੇ ਵੀ ਐਨਆਰਆਈ ਪਰਿਵਾਰ ਹਨ, ਬਾਹਰ ਬੈਠੇ ਹਨ, ਉਹਨਾਂ ਨੇ ਅੱਜ ਦੇ ਬੱਚਿਆਂ ਦੇ ਭਵਿੱਖ ਨੂੰ ਸਮਝਦੇ ਹਾਂ, ਕਿਉਂਕਿ ਜਿਹੜੇ ਸਾਡੇ ਨੌਜਵਾਨ ਆ, ਉਹ ਕਾਫੀ ਨਸ਼ਿਆਂ ਵੱਲ ਨੂੰ ਤੁਰੇ ਆ। ਉਹਨਾਂ ਨੂੰ ਉੱਧਰੋਂ ਧਿਆਨ ਹਟਾ ਕੇ ਜਿਹੜੀ ਆਪਣੀ ਸਹੀ ਐਨਰਜੀ ਆ, ਉਹ ਖੇਡਾਂ ਵਿੱਚ ਬਤੀਤ ਕਰਨ ਦਾ ਸਮਾਂ ਬਖਸ਼ਿਆ। ਅਸੀਂ ਸਮੁੱਚੇ ਨਗਰ ਵੱਲੋਂ, ਸਮੁੱਚੇ ਹੀ NRI ਜਿਨ੍ਹਾਂ ਨੇ ਇਸ ਟੂਰਨਾਮੈਂਟ ਵਿੱਚ ਆਪਣੇ ਤਨੋਂ ਮਨੋਂ ਧਨੋਂ ਵੱਧ ਤੋਂ ਵੱਧ ਸੇਵਾ ਕੀਤੀ ਹੈ, ਅਸੀਂ ਸਮੁੱਚੇ ਨਗਰ ਵੱਲੋਂ ਸਾਰੇ NRI ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਗੇ ਤੋਂ ਇਹ ਆਸ ਕਰਦੇ ਹਾਂ ਕਿ ਇਹੋ ਜਿਹਾ ਖੇਡ ਮੇਲਾ ਹੈ ਜਿਹੜਾ ਕਿ ਸਾਡੇ NRI ਭਰਾ ਕਹਿੰਦੇ ਹਨ ਕਿ ਅਸੀਂ ਹਰ ਸਾਲ ਕਰਾਵਾਂਗੇ, ਤੁਸੀਂ ਕਿਸੇ ਗੱਲ ਦੀ ਕਮੀ ਅਸੀਂ ਨਹੀਂ ਆਉਣ ਦੇਵਾਂਗੇ। ਤੁਹਾਡੇ ਸਾਰੇ NRI ਪਰਿਵਾਰਾਂ ਸਦਕਾ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ ਨਗਰ ਦੇ ਵਿੱਚ ਇਸੇ ਤਰ੍ਹਾਂ ਖੇਡ ਮੇਲੇ ਹੁੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਨ ਸਨਮਾਨ ਲੈਣ ਦੇ ਲਈ ਬੜੀ ਘਾਲਣਾ ਕਰਨੀ ਪੈਂਦੀ ਹੈ। ਸੋ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨੌਜਵਾਨਾਂ ਦੇ ਲਈ ਇੱਕ ਵਧੀਆ ਸੋਚ ਰੱਖੀ ਹੈ ਕਿ ਨਸ਼ੇ ਤੇ ਮੁਕਤ ਕਰਨ ਵਾਸਤੇ ਵਧੀਆ ਉਪਰਾਲਾ ਕੀਤਾ ਇਸ ਲਈ। ਅਸੀਂ ਸਾਰੇ ਨਗਰ ਦੀ ਪੰਚਾਇਤ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿੰਘ ਜੀ, ਜਸਵੀਰ ਸਿੰਘ ਜੀ ਢੇਸੀ UK, Jagdev Singh USA, Amrik Singh ji Tarwal USA, ਸੇਵਾ ਸਿੰਘ ਜੀ ਢੇਸੀ UK, Amrik Singh ji Boparai, Sardar Bakhtawar Singh ji UK, ਮੇਵਾ ਸਿੰਘ ਜੀ UK। Husainabad ਤੇ ਜੇਸੀਬੀ ਮਿਲ ਫਗਵਾੜਾ, ਉਹ ਟੀਮਾਂ ਤਿਆਰ ਹੋ ਜਾਣਗੀਆਂ ਫੁੱਟਬਾਲ ਦੀਆਂ। ਸਿੰਘ ਜੀ ਬੋਪਰਾਏ UK, Bakhtawar Singh ji UK, Sardar ਮੇਵਾ ਸਿੰਘ ਜੀ UK, Sardar Surinder Singh ji Canada, ਸਾਬਕਾ SSP Rajinder Singh ji, ਉੱਥੇ ਸਾਡੇ ਕੰਵਰ ਸਰਾਏ ਜੀ, ਗੁਰਮੀਤ ਸਿੰਘ ਜੀ ਦਾਦੂਵਾਲ, ਜੀਤਾ UK, Tanna UK, ਵਾਲਾ ਇਟਲੀ, ਟਿੰਟੂ ਢੇਸੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਇਧਰਲੇ ਪਾਸੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਆਪ ਚੱਲ ਕੇ ਆਏ ਹੋਏ ਹੈ। ਵੱਡਾ ਮੱਲ ਹੈ ਔਰ ਏਡਾ ਵੱਡਾ ਮੱਲ ਬਣਨ ਦੇ ਲਈ ਜਿਵੇਂ ਕਹਿ ਦਈਏ ਵੀ ਬਹੁਤ ਮੁਸ਼ਕਲ ਝੱਲਣਾ ਪੈਂਦਾ ਹੈ, ਬੜਾ ਸੰਤਾਪ ਹੰਢਾਉਣਾ ਪੈਂਦਾ ਹੈ। ਪ੍ਰਿਤਪਾਲ ਆਇਆ, ਵੱਡਾ ਮੱਲ ਹੈ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਰਮਜੀਤ ਚੱਕ ਸਾਹਿਬ ਔਰ ਸਾਡੇ ਵੀਰ ਉਹ ਵੀ ਮੁੰਡੇ ਹੈ। ਏਡਾ ਵੱਡਾ ਕਹਿੰਦੇ ਵੀ ਬਹੁਤ ਵੱਡੀ ਮੱਲੀ ਜਿਹੜੀ ਹੈ ਫਗਵਾੜੇ ਦੇ ਵਿੱਚ ਆਈ ਹੈ। ਬਹੁਤ ਬਹੁਤ ਧੰਨਵਾਦ ਹੈ।
ਚੇਤਨ ਢੇਸੀ ਤੇ ਨੀਤਾ ਢੇਸੀ ਵੱਲੋਂ ਮਾਨ ਸਨਮਾਨ। ਭਿੰਦਾ ਝੋਟੇ ਦਾ ਹੈ, ਜੀਦਾਰੇ ਦੀ ਕੁਸ਼ਤੀ ਪੱਕਾ ਸਾਧ ਲੋਟੇ ਦਾ ਹੈ। ਵਿੱਚ ਕਚਹਿਰੀ ਫੁੱਸਾ ਬੋਲੇ, ਤੀਵੀਂ ਸ਼ਬਦ ਬੋਲਦਾ ਵਧੀਆ ਖੱਬੀ ਦਾ ਹੈ। ਤੇ ਮੱਖਣ ਜਿਹਾ ਲਫ਼ਜ਼ ਹੈ ਨੀ ਖੇਡ ਕਬੱਡੀ ਦਾ, ਪਰ ਸੱਟ ਜਾਣੀ ਸੱਟ ਜਾਣੀ ਹੀ ਕਿਤੇ ਜ਼ੋਰ ਬਿਨਾਂ ਨਹੀਂ ਹੁੰਦੀ ਪ੍ਰਧਾਨੀ। ਸਾਡੇ ਉਸਤਾਦ ਜੀ ਦੀ ਗੱਲ ਔਰ ਕਹਿੰਦੇ ਵੀ ਆਪਣੇ ਗੀਤ ਵਿੱਚ ਬੀਤੇ ਗੁਰਦਾਸ ਮਾਨ ਜੀ ਨੇ।
ਜਿਹੜਾ ਵੱਧ ਕੇ ਕਬੱਡੀ ਪਾ ਰਹੇ ਹੈ। ਬੇਨਤੀ ਹੈ ਜੀ, ਮਾਲਵਾ ਤੇ ਮਾਝਾ ਦੋਨੇ ਟੀਮਾਂ ਨੂੰ 2 ਮਿੰਟ ਦਾ ਸਮਾਂ ਜੀ, ਗਰਾਊਂਡ ਦੇ ਵਿੱਚ ਆ ਜਾਣਗੀਆਂ ਪਹਿਲੇ ਮੈਚ ਲਈ। ਆਹ ਲੋਕਲ ਦਾ ਜਿਹੜਾ ਪਹਿਲਾ ਮੈਚ ਖੇਡਿਆ ਜਾਵੇਗਾ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜਲਦੀ। ਟੀਮ ਦੇ ਤਿਆਰ ਕਰੀਏ, ਜਾਫੀ ਤਿਆਰ ਬਰ ਤਿਆਰ ਹੈ। ਬੇਨਤੀ ਹੈ, ਪਹਿਲਾ ਮੈਚ ਮਾਲਵਾ ਤੇ ਮਾਝਾ।
ਮਾਝਾ ਤੇ ਮਾਲਵਾ ਆਓ ਜੀ, ਪਰ ਇੱਧਰ ਦੇਖਿਆ ਕਿ ਬੰਦਾ ਟਾਈਗਰ ਕੋਸ਼ਿਸ਼ ਕਰਦਾ ਹੈ, ਪਰ ਕਮਾਲ ਦੇ ਵਰਗੇ ਲੱਗੇ ਹੈ। ਨਿੱਕਾ ਪਾਸਲੇ ਵਾਲਾ ਲੱਗਾ ਹੋਇਆ ਹੈ, ਸ਼ਾਗਾ ਕਹਿੰਦੇ ਚਿੱਟੀ ਵਾਲਾ ਲੱਗਾ ਹੈ, ਤੇ ਨਾਲ ਕਹਿੰਦੇ ਛੋਟਾ ਗੋਲੂ ਕਹਿੰਦੇ ਦੁੱਗਾ ਵਾਲਾ ਲੱਗਾ। ਪਰ ਇਹ ਮੁੰਡਾ ਪਾਸਲੇ ਵਾਲਾ ਹੈ। ਅੱਜ ਕਹਿੰਦੇ ਉਹ ਗੱਲ ਹੋਣੀ ਹੈ, ਅੱਜ ਕਹਿੰਦੇ ਹੁਣ ਚਾਰ ਨੇ, ਹੁਣ ਚਾਰਾਂ ਵਿੱਚੋਂ ਦੇਖਾਂਗੇ ਮੁੰਡਾ ਕਿਹੜਾ ਕਮਾਲ ਕਰੇਗਾ, ਮੁੰਡਾ ਕਿਹੜਾ ਬੱਲੇ ਬੱਲੇ ਕਰਾਵੇਗਾ। ਇੱਧਰ ਦੇਖਾਂਗੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਪਰ ਨੰਬਰ ਰੇਡਰ ਦੇ ਹੱਕ ਵਿੱਚ ਹੋ ਗਏ।
ਟੀਮਾਂ ਆ ਜਾਣ ਗਰਾਊਂਡ ਦੇ ਵਿੱਚ।
ਆਉਣਗੀਆਂ ਜੀ, ਆਉਂਦੀ ਟੀਮਾਂ ਐਨ ਦੇਖਾਂਗੇ, ਇੱਧਰ ਕਮਾਲ ਹੋਈ ਪਈ ਹੈ। ਮੁੰਡਾ ਕਬੱਡੀ ਪਾ ਰਿਹਾ ਹੈ, ਅਮਰਤ ਦੀ ਕਬੱਡੀ ਹੈ। ਓਏ ਚਾਰ ਖੜੇ ਆ, ਚਾਰਾਂ ਵਿੱਚੋਂ ਇਹ ਮਿਰਜ਼ਾ। ਹੁਣ ਕਮਾਲ ਹੋ ਜਾਣੀ ਹੈ, ਟੱਕਰ, ਟੱਕਰ, ਉਹ ਲਲਕਾਰੇ ਵੱਜਣੇ ਆ ਕਿ ਮਾਰ ਕਦੇ ਨਹੀਂ ਖਾਂਦੇ ਬੱਲੀਏ, ਚੱਟੇ ਬੱਗੀ ਦੇ ਚੇਲੇ, ਕਾਲੇ ਸੰਘਿਆਂ ਦਾ ਸਨੀ ਰਕਾਨੇ ਲੁੱਟੀ
ਜਾਂਦੇ। ਚਾਰ ਜਾਫੀ ਤਿਆਰ ਹੈ, ਹਰਿਆਣੇ ਦੀ ਟੀਮ ਖੇਡ ਰਹੀ ਹੈ।
ਟਾਈਆਂ ਪੈ ਗਈ ਹੈ ਔਰ ਧੰਨਵਾਦ ਜੀ। ਨਾਲ ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਤੇ ਲਾ ਕੇ ਆ ਜਾਓ। ਪਹਿਲਾ ਸੈਮੀ ਔਰ ਕੰਗਣਵਾਲ ਵਾਲਾ ਜੇਤੂ ਦਾ ਮੁਕਾਬਲਾ ਹੋਵੇਗਾ।
ਹਾਂਜੀ, ਬੇਨਤੀ ਹੈ, ਪਹਿਲੇ ਸੈਮੀ ਦੀਆਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਗੁਰਦਾਸਪੁਰ ਮੈਚ ਦੇ ਵਿੱਚ ਜਿੱਤ ਗਈ ਕੰਗਣਵਾਲ ਦੇ ਨਾਲ, ਦੂਜਾ ਸੈਮੀ ਖੇਡੇਗੀ ਮੇਰੇ ਵੀਰੋ। ਲਓ ਸਾਹਮਣੇ ਕਪੂਰਥਲੇ ਦਾ ਕਾਕਾ ਕਬੱਡੀ ਪਾ ਰਿਹਾ ਹੈ ਬਈ ਉਹ ਰੇਡ, ਦੂਜੇ ਪਾਸੇ ਹਰਿਆਣੇ ਵਾਲਾ।
ਤਕੜੇ ਪੈਣ ਦੇ ਵਾਅਦੇ ਕਰ ਗਏ ਅੱਜ ਮਾਨ ਸਨਮਾਨ ਬਹੁਤ ਦਿੱਤੇ ਜਾਣੇ ਖਿਡਾਰੀਆਂ ਨੂੰ।
ਕੋਈ ਸਮਾਂ ਸੀਗਾ ਵੀ ਸਾਡੇ ਬਜ਼ੁਰਗਾਂ ਨੇ ਕੌਡੀ ਕੌਡੀ ਆ ਕੇ ਇਸ ਖੇਡ ਨੂੰ ਕੌਡੀ ਖੇਡੀ ਹੈ। ਇਹ ਕੌਡੀ ਨਾਂ ਕਿਵੇਂ ਰੱਖਿਆ ਗਿਆ? ਜੋ ਥਾਰ ਵੀ ਮੋਟਰਸਾਈਕਲ ਦਾ, ਉਹ ਵੀ ਕੌਡੀ ਵਿੱਚ ਦਿੱਤੇ ਜਾਂਦੇ ਹੈ। ਥਾਰ ਗੱਡੀ ਦਿੱਤੀ ਜਾਂਦੀ ਹੈ ਔਰ 30 ਸੈਕਿੰਡ ਸਮੇਂ ਵਿੱਚ ਬੁਲਟ, 30 ਸੈਕਿੰਡ ਸਮੇਂ ਵਿੱਚ ਗੱਡੀ ਹੈ। ਦੇਖੋ ਕਿੰਨੀ ਮਾਣ ਵਾਲੀ ਗੱਲ ਹੈ, ਝੋਲੀ ਹੈ, 30 ਸੈਕਿੰਡ ਸਮੇਂ 'ਚ ਦਿੱਤੀ ਜਾਂਦੀ ਹੈ। ਅੱਜ ਕਬੱਡੀ ਕਿੰਨੀ ਤਰੱਕੀ ਕਰ ਗਈ ਹੈ ਕਿ ਜਿਹੜਾ ਵੀ ਪਲੇਅਰ ਦੁਆਬੇ ਦੇ ਵਿੱਚੋਂ ਆਹ ਇਲਾਕੇ ਦੇ ਵਿੱਚੋਂ ਉੱਠਦਾ ਹੈ, ਚਾਹੇ ਉਹ 40% ਪਲੇਅਰ ਬਣ ਜੇ, ਉਹਨੂੰ ਬਾਹਰ ਦਾ ਵੀਜ਼ਾ ਮਿਲ ਜਾਂਦਾ ਹੈ, ਉਹਨੂੰ ਵਧੀਆ ਮੁਲਕ ਦੇ ਵਿੱਚ ਖੇਡਣ ਦਾ ਮੌਕਾ ਮਿਲ ਜਾਂਦਾ ਹੈ। ਦੇਖੋ ਕਿੰਨੀ ਗੱਲ ਹੈ। ਔਰ ਕਿਸ ਇਲਾਕੇ 'ਚ ਅੱਜ ਕਬੱਡੀ ਹੋ ਰਹੀ ਹੈ, ਵੱਡੇ ਵੱਡੇ ਖਿਡਾਰੀ, ਵੱਡੇ ਵੱਡੇ ਪ੍ਰਮੋਟਰ ਬੱਚਿਆਂ ਨੂੰ ਬਾਹਰ ਨੂੰ ਭੇਜਦੇ ਹੈ, ਪਰ 20 ਲੱਖ ਰੁਪਈਆ ਅੱਜ ਖਿਡਾਰੀਆਂ ਲਈ ਪ੍ਰਮੋਟਰ ਚੱਕੀ ਫਿਰਦਾ। ਮਹਾਂਦੀਪਾਂ ਵਿੱਚ ਖੇਡ ਖੇਡੀ ਜਾਂਦੀ ਹੈ ਦੁਨੀਆ ਦੇ ਕੋਈ ਅਮਰੀਕਾ, ਨਿਊਜ਼ੀਲੈਂਡ, ਕਹਿੰਦੇ ਵੀ ਹਰ ਵਰਗ ਦੇ ਵਿੱਚ ਜੋ ਹੈ ਇਹ ਕਬੱਡੀ ਖੇਡੀ ਜਾਂਦੀ ਹੈ। ਹਰ ਜੱਫਾ, ਹਾਂ, ਢੇਸੀ ਦੀ ਟੀਮ ਦਾ ਹਰ ਜੱਫਾ ਜਿਹੜਾ ਤਿੰਨ ਜੱਫੇ ਲਾ ਦੇਗਾ, ਉਹਨੂੰ 1000 ਰੁਪਏ ਦਿੱਤਾ ਜਾਵੇਗਾ ਪੀਤੇ ਢੇਸੀ ਦੀ ਯਾਦ ਦੇ ਵਿੱਚ। ਔਰ ਉਹਨੂੰ 1000 ਰੁਪਏ ਖਿਡਾਰੀ ਦਾ ਤਿੰਨ ਜੱਫੇ ਲਾ ਗਿਆ ਹੈ ਸਨੀ USA ਵੱਲੋਂ।
ਆ ਜਾਣਗੀਆਂ ਗੁਰਦਾਸਪੁਰ ਤੇ ਰਾਜਪੁਰ ਭਾਈਆਂ, ਪਹਿਲਾ ਸੈਮੀ ਖੇਡਿਆ ਜਾਵੇਗਾ। ਲਓ ਸਾਹਮਣੇ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ? ਸਾਡੇ ਜੈ ਢੇਸੀ ਜੀ, ਰਿੱਕੀ ਢੇਸੀ ਜੀ, ਸਾਡੇ ਖੱਬੇ ਹੋ ਗਈ ਕਮਾਲ। ਲਓ ਸਾਹਮਣੇ ਨੰਬਰ ਧਾਵੀ ਯਾਰਾਂ ਦੇ ਵਿੱਚੋਂ ਪਾਸਲੇ ਵਾਲਾ ਨਿੱਕਾ ਤਿਆਰ ਹੈ। ਬੁੱਗਾ ਵਾਲਾ ਗੋਲੂ ਵੀ ਕਹੀਏ, ਵੱਖ ਵੱਖ ਖੇਡ ਕਬੱਡੀ ਕੱਪਾਂ ਦਾ ਬੈਸਟ ਜਾਫੀ ਹੈ ਮੇਰੇ ਮਿੱਤਰੋ। ਮੁੰਡਾ ਕਹੀਏ ਐਲਸੀਡੀਆਂ ਦਾ ਜੇਤੂ, ਇੱਕ ਕੰਨੀ ਤੇ ਲੱਗਿਆ ਹੋਇਆ ਹੈ, ਨਾਲ ਕਹੀਏ ਪਾਸਲੇ ਵਾਲਾ ਨਿੱਕਾ ਹੈ। ਹੁਣ ਚਾਰ ਜਾਫੀ ਪਾਸਲੇ ਵਾਲਾ ਹੈ, ਜਿਹੜਾ ਕੋਸ਼ਿਸ਼ ਕਰ ਰਿਹਾ ਹੈ, ਸੱਜੇ ਖੱਬੇ ਹੋ ਗਈ ਕਮਾਲ।
ਨੰਬਰ ਰੇਡਰ ਦਾ, ਨੰਬਰ ਧਾਵੀ ਦਾ ਮੇਰੇ ਵੀਰੋ। ਪੁਆਇੰਟ ਰੇਡਰ। ਓਏ ਮੁੰਡਾ ਕਹਿੰਦਾ ਢੇਸੀਆਂ ਵਾਲਾ ਵਰਿਆ ਹੋਇਆ ਹੈ। ਵੀਰੇ ਮਾਝਾ ਤੇ ਮਾਲਵਾ ਹੈ, ਟੀਮ ਆਉਣਗੇ ਜਲਦੀ ਨਾਲ। ਮਾਝਾ ਤੇ ਮਾਲਵਾ ਟੀਮ ਆਉਣਗੇ। ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਦੁਆਬੇ ਦਾ ਵੱਡਾ ਮੇਲਾ ਕਹਿੰਦੇ ਖੇਡਿਆ ਜਾ ਰਿਹਾ ਹੈ। ਕਾਹਨਾਂ ਢੇਸੀਆਂ ਪਿੰਡ ਹੈ, ਬਾਵੇ ਦੀ ਕਬੱਡੀ ਪਈ ਹੋਈ ਹੈ। ਇਹਨਾਂ ਦਾ ਫੇਰ, ਓਏ ਮਿਰਜ਼ਾ, ਇਹ ਆ ਮਿਰਜ਼ਾ ਭਲਵਾਨਪੁਰੀਆ। ਪਰ ਉਧਰ ਦੇਖਿਆ ਕਿ ਬਾਬਾ ਬਾਬਾ ਕਰਾਈ ਤੁਰਿਆ ਆਉਂਦਾ ਹੈ। ਅੱਜ ਕਹਿੰਦੇ ਮੁੰਡਾ ਸਿਰਾ ਲਾਈ ਤੁਰਿਆ ਆਉਂਦਾ ਹੈ। ਬੜਾ ਵੱਡਾ ਮੁਕਾਬਲਾ ਕਿਤੇ ਚੱਲਦਾ ਹੈ। ਹੁਣ ਚਾਰ ਜਾਫੀ ਨੇ ਇੱਧਰ ਕੰਗਲਵਾਲ ਵਾਲੇ ਤੇ ਮੁੰਡਾ ਗੁਣਾਚੌਰ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ।
ਸਿੰਘ ਜੀ ਦਾਦੂਵਾਲ ਸਾਹਿਬ ਔਰ ਕੰਵਰ ਸਰਾਏ ਜੋ ਬਾਬਾ ਜੀ ਦੇ ਸੰਗਲ ਲਾ ਨੇ, ਉਹ ਵੀ ਆਏ ਨੇ। ਔਰ ਹੋਰ ਕਾਫੀ ਵੀ ਕੈਨੇਡਾ, ਅਮਰੀਕਾ ਤੋਂ ਸਾਡੀਆਂ ਭੈਣਾਂ ਵੀ ਔਰ ਇਸ ਪਿੰਡ ਤੋਂ ਸਾਰੇ ਸਨਮਾਨਯੋਗ ਔਰ ਆਸ-ਪਾਸ ਪਿੰਡਾਂ ਤੋਂ ਜਿੰਨੇ ਵੀ ਇਸ ਟੂਰਨਾਮੈਂਟ ਨੂੰ ਦੇਖਣ ਕੈਨੇਡਾ ਵਾਲੇ, ਉਹਨਾਂ ਦਾ ਵੀ ਇਸ ਟੂਰਨਾਮੈਂਟ ਵਿੱਚ ਬਹੁਤ ਸਹਿਯੋਗ ਹੈ। ਔਰ ਜਿਹੜਾ ਇੰਨਾ ਅੱਛਾ ਪ੍ਰਬੰਧ ਕੀਤਾ ਟੂਰਨਾਮੈਂਟ ਦਾ, ਇਸ ਗੱਲ ਦੀ ਸਾਰੇ ਕਮੇਟੀ ਔਰ NRI ਵੀਰ ਔਰ ਇਸ ਪਿੰਡ ਦੀ ਪੰਚਾਇਤ ਦੇ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਉਸ ਦਾ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਹੈ। ਇਹ ਬੜਾ ਅੱਛਾ ਪ੍ਰਬੰਧ ਆ, ਬੜਾ ਅੱਛਾ ਸ਼ਲਾਘਾਯੋਗ ਆ ਜੋ ਟੂਰਨਾਮੈਂਟ ਇਹ ਕਰਵਾਉਣ ਜਾ ਰਹੇ ਆ। ਸਾਡੇ ਨੌਜਵਾਨਾਂ ਨੂੰ ਆਪਣੇ ਜੌਹਰ ਵਿਖਾਉਣ ਦਾ ਮੌਕਾ ਮਿਲਦਾ ਹੈ ਔਰ ਮੈਂ ਸਾਰੇ ਪਲੇਅਰਾਂ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ
ਫਰਾਂਸ ਪਰਸਨੈਲਿਟੀ, ਉਹਨਾਂ ਦਾ ਯੋਗਦਾਨ ਫਰਾਂਸ ਦੇ ਇਤਿਹਾਸ ਦੇ ਪੰਨੇ ਤੇ ਹੈ। ਲਓ ਇੱਕ ਪਾਸੇ ਸੁਨੀਲ, ਵਾਹ, ਤਾੜੀਆਂ ਦਾ ਕੀ ਸ਼ਾਨ ਆ ਹੈ।
ਸਾਹਨੇਵਾਲ ਪਿੰਡ ਲੋ ਲੱਗਿਆ ਜੋ।
ਵਾਹ ਬਈ ਵਾਹ।
ਜ਼ੋਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਗੋਪੀ ਕਹਿੰਦਾ ਵੀ ਸੈੱਟ ਥੋੜਾ ਇੱਧਰ ਨੂੰ ਕਰ ਲੋ। ਇੱਕ ਪਾਸੇ ਸੁੱਖ ਭੰਗਾਲਾ ਹੈ, ਇਹਦਾ ਭੰਗਾਲਾ ਪਿੰਡ ਹੈ। ਆਓ ਸਾਹਮਣੇ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ, ਐਨ ਗੱਲ ਵੱਖਰੀ ਹੋ ਜੂ ਮੇਰੇ ਮਿੱਤਰੋ। ਤੇ ਪੁਆਇੰਟ ਜਿਹੜਾ ਹੈ, ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਸਾਹਿਬ ਕਬੱਡੀ ਕਲੱਬ ਦੀ ਟੀਮ ਦੇ ਦਰਮਿਆਨ।
ਔਰ ਲੱਗਦਾ ਹੋਇਆ ਜੱਫਾ, ਹੁਣ ਵੇਖਦੇ ਆਂ, ਫਸ ਗਈ ਉਹ ਬੇਲਣ ਵਿੱਚ ਗੰਨਾ, ਫਿਰ ਵੀ ਹਿੰਮਤ ਨਹੀਂ ਛੱਡੀ। ਜੱਫੇ ਤੇ ਸਾਰਿਆਂ ਨੂੰ ਲੱਗਦੇ, ਪਰ ਬਹੁਤ ਸੋਹਣਾ ਜੱਫਾ ਲਾ ਕੇ ਨੌਜਵਾਨ ਨੇ। ਗੁਰਦੇਵ ਅਗਲੀ ਕਬੱਡੀ ਪਾਉਣ ਲਈ ਰੁਪਿੰਦਰ ਆ ਗਿਆ।
ਗੁਰਦੇਵ ਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਲਓ ਅਗਲੀ ਕਬੱਡੀ ਜਿੰਦਰੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਦਾ ਲੇਲਾਂ ਵਾਲਾ ਜੱਸੀ ਵੀ ਤਕੜਾ ਖੇਡਿਆ ਹੈ ਔਰ ਉਸੇ ਪਿੰਡ ਦਾ ਇਹ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਫੌਜੀ ਭੜੱਸ ਜੀ ਕੀ ਫੈਸਲਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਬਾਬਾ ਬਿਧੀ ਚੰਦ ਛੀਨਾ ਗੁਰੂ ਦਾ ਸੀਨਾ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਦੇ ਹਿੱਸੇ ਮੇਰੇ ਵੀਰੋ ਜਾ ਜੁੜਿਆ ਹੈ। ਅੱਜ ਪੀਤੂ ਢੇਸੀ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਹੈ 1,51,000 ਦੀ ਨਗਦ ਰਾਸ਼ੀ ਦੇ ਨਾਲ ਮੇਰੇ ਮਿੱਤਰੋ ਕੀਤਾ ਜਾਣਾ ਹੈ ਔਰ ਇਹ ਵੀ ਵੱਡੇ ਮਾਨ ਸਨਮਾਨ ਹੋਣਗੇ। ਇਸੇ ਨਗਰ ਦਾ ਇਹ ਨੌਜਵਾਨ ਮਾਣ ਹੈ। ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸ਼ਿੰਦਾ ਬੋਪਾਰਾਵਾਂ ਵਾਲਾ ਸ਼ਿੰਦਾ, ਪਰ ਦੂਜੇ ਪਾਸੇ ਜਾਫੀ ਬੜਾ ਕਮਾਲ ਦਾ ਹੈ। ਲੈ ਵੀ ਸੋਹਣਿਆ, ਨਾਂ ਦੱਸ ਇਸ ਖਿਡਾਰੀ ਦਾ ਕੀ ਹੈ ਜਿਹੜਾ ਜਾਫੀ ਤੁਹਾਡੀ ਟੀਮ ਦੇ ਵਿੱਚ ਐ? ਅੱਛੀ ਹੈ, ਉੱਪਲ ਪਿੰਡ ਹੈ, ਉੱਪਲ ਵਾਲਾ ਅੱਛੀ, ਬਹੁਤ ਸੋਹਣਾ।
ਦਾਦੋਵਾਲ, ਬਲਦੀਪ ਸਿੰਘ ਜੀ ਦਾਦੋਵਾਲ, ਬਿੰਦਾ ਸੱਤਾ ਬਠਿੰਡਾ, ਖੇਡ ਪ੍ਰਮੋਟਰ ਕੁਲਦੀਪ ਸਿੰਘ ਜੀ ਵਾਸੀ, ਵੱਡੀ ਖਿਡਾਰੀ ਟੋਨਾ ਕੈਨੇਡਾ, ਜੱਸੀ ਗੈਬਨ, ਉੱਥੇ ਸਾਡੇ ਵੀਰ ਆਦਰ ਮੈਂਬਰ ਤੇ ਬੌਬੀ ਤੇ ਬਹਾਦਰ ਸਿੰਘ ਜੀ ਬੈਸ ਨਿਊਜ਼ੀਲੈਂਡ, ਸਾਰੇ।
ਪਰਮੰਨੇ ਖਿਡਾਰੀ ਜਿੱਥੇ ਫੁੱਟਬਾਲ ਦੇ ਵਿੱਚ ਖੇਡਿਆ ਹੈ, ਉੱਥੇ ਅੱਜ ਦੁਨੀਆ ਦੇ ਰੁਸਤਮ ਖਿਡਾਰੀ ਜਿਹੜੇ ਖੇਡਣ ਜਾ ਰਹੇ ਹੈ, ਜਿਹਦੇ ਵਿੱਚ ਸਿਰੇ ਸਿਰੇ ਦੇ ਖਿਡਾਰੀ ਪੁੱਜੇ ਹੋਏ, ਜਿਹੜੀਆਂ ਸ਼ਖਸੀਅਤਾਂ
ਦੇ ਵਿੱਚ ਦੇ ਜੰਪਲ ਨੇ ਸਿੰਘ ਜੀ ਉਸਤਾਦ ਜੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਜੱਸਾ ਸਿੰਘ ਨਾਲ ਬਿੱਲਾ ਦਾਰਾਪੁਰੀਆ, ਪੇਲੂ ਭੱਟੀ ਦੀ ਗੱਲ ਬਣਾ ਹੈ, ਜਿਨ੍ਹਾਂ ਨੇ ਅੱਜ ਦੇ ਇਸ ਖੇਡ ਮੇਲੇ 'ਚ ਵੱਡਾ ਪਿਆਰ ਦਿੱਤਾ ਬੋਲਾਂ ਰਾਹੀਂ। ਲਓ ਵੱਡਾ ਮੈਚ ਦੀ ਸ਼ੁਰੂਆਤ ਤੀਸਰੇ ਮੈਚ ਨਾਲ ਜਾ ਰਹੀ ਹੈ। ਦੋਨੇ ਪਾਸੇ ਸਿਰੇ ਸਿਰੇ ਦੇ ਖਿਡਾਰੀ ਹੈ।
ਸਿਰੇ ਸਿਰੇ ਦੇ ਖਿਡਾਰੀ ਹੈ। ਇਧਰ ਸਾਡੇ ਉਸਤਾਦਾਂ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ ਨਵਾਜੀਪੁਰੀ ਪੰਮੇ ਉਸਤਾਦ ਦਾ।
ਕਿਆ ਮੇਰੀ ਮਿਹਨਤ ਹੈ ਔਰ ਮੇਰੀ ਮਿਹਨਤ ਜਿਹੜੀ ਅੱਜ ਦੀ ਧਰਤੀ ਹਿੱਲਦੀ ਇਹ ਖੇਡ ਤਾਕਤਾਂ ਦੇ ਨਾਲ ਅਮਨ ਜੀ ਕੋਲੇ ਵਾਲੀਆ ਇਹ ਦੱਸਣਗੇ ਔਰ ਜਿਹੜਾ ਨਵੀਨ ਦਾ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੁਨੀਆ ਦੇ best, one of the best stopper Sunny Kala Singh ਦਾ ਇਹ ਨਾਨਕਾ ਪਿੰਡ ਹੈ ਔਰ ਬਖਤਾਵਰ ਸਿੰਘ ਜੀ ਢੇਸੀ, ਬੜਾ ਮਾਣ ਹੈ। ਮੈਂ ਤੇ ਸਨੀ
ਕਪੂਰਥਲੀਆ ਕਾਕਾ।